ਜਾ ਕੇ ਆਉਣੀ ਆ ਭਾਂਤੋ ਕੋਲ ਮੇਰੀ ਚੁਗਲੀ ਕਰੇ ਆ ਫਿਰਦੀ ਐ।
ਆਪ ਤਾਂ ਕੋਈ ਕੰਮ ਕਰਦੀ ਨਹੀਂ, ਆ ਆਉਂਦੀ ਐ।
ਹਾਂ ਨੀ, ਕੀ ਕਹੀ ਜਾਨੀ ਆ?
ਨੀ ਕੀ ਕਹਿਣਾ ਸੀ, ਆ ਤੂੰ ਹੀ ਪਾਉਂਦੀ ਸੀ ਪਸ਼ੂਆਂ ਨੂੰ। ਮੈਂ ਆਖਿਆ ਮੇਰੀ ਗੱਲ ਸੁਣ ਲੈ, ਤੈਨੂੰ ਪਤਾ ਹੀ ਐ, ਮੈਂ ਕਿਹਾ ਇਹਨੂੰ ਤਾਂ ਘੱਟ ਹੀ ਕੰਮ ਨਾ, ਤੂੰ ਤਾਂ ਕੋਈ ਕੰਮ ਕਰਦੀ ਨੀ ਗੀ। ਮੇਰਾ ਤਾਂ ਸਾਰਾ ਦਿਨ।
ਹੋਰ ਹੋਰ ਕੱਲੀ ਤੂੰ ਹੀ ਆ ਕੰਮ ਹੀ, ਮੈਨੂੰ ਕਾਹਨੂੰ ਨੀ ਕੰਮ? ਮੈਂ ਆਪਦੇ ਕੰਮ ਨਿਬੇੜ ਕੇ ਆਈ ਆ ਸਾਰੇ, ਤੇਰੇ ਵਾਂਗੂ ਨਹੀਂ ਹੈਗੀ ਜਿੱਲੀ, ਮੈਂ ਤਾਂ ਜਿੱਲੇ ਜਿੱਲੇ ਕਰਦੀ ਰਹਿੰਦੀ ਆ।
ਨੀ ਜਿੱਲ ਜਿੱਲ ਕਿਉਂ ਕਰਦੀ ਰਹਿੰਦੀ ਐ? ਮੈਂ ਤੇਰੇ ਨਾਲ ਵੱਧ ਕੰਮ ਕਰਦੀ ਹੈਗੀ।
ਬਸ ਕਰ ਨੀ, ਚੰਗਾ ਆਡਾ ਲਾ ਕੇ ਬਹਿ ਗਈ। ਤੇਰੇ ਨਾਲ ਤਾਂ ਮੈਂ ਲੜਨ ਆਈ ਆ। ਪਹਿਲਾਂ ਤਾਂ ਤੂੰ ਮੈਨੂੰ ਐਂ ਦੱਸ, ਤੇਰੇ ਕੋਲ ਮੈਂ ਦਾਲ ਤਾਂ ਕੀ ਲੈ ਜਾਣੀ, ਤੂੰ ਭਾਂਤੋ ਕੋਲ ਚੁਗਲੀ ਕਰਾਈ ਮੇਰੀ।
ਨੀ ਕਾਹਦੀ ਚੁਗਲੀ ਕਰ?
ਆਹੀ ਦਾਲ ਦੀ ਚੁਗਲੀ ਕਰਕੇ ਆਈ ਆ ਤੂੰ ਭਾਂਤੋ ਕੋਲ ਮੇਰੀ ਵੀ ਸਾਡੇ ਘਰੋਂ।
ਨੀ ਕਿੱਥੋਂ ਦਾਲ ਦੀ ਕਰਕੇ ਆਈ ਐ? ਮੈਂ ਤਾਂ ਸਵੈ ਕੇ ਗੱਲ ਕੀਤੀ ਸੀਗੀ। ਮੈਂ ਆਖਿਆ ਪਤਾ ਨਹੀਂ ਭੈਣੇ ਆ ਬਚਨੋਂ ਨੂੰ ਤਾਂ ਕਿਵੇਂ ਸਰ ਜਾਂਦਾਗਾ। ਮੈਂ ਕਿਹਾ ਆਪਣੇ ਤਾਂ ਬਾਟੇ ਬਾਟੇ ਦਾਲ ਦੇ ਖਾਂਦੇ ਆ। ਉਹ ਕਹਿੰਦੀ ਭੈਣੇ ਦੋ ਕਹਿੰਦੀ ਹੱਥ ਨੇ ਇੰਨੀ ਦਾਲ ਧਰਨੀ ਪੈਂਦੀ ਐ। ਮੈਂ ਕਿਹਾ ਭੈਣੇ ਤੈਨੂੰ ਤਾਂ ਹੱਥ ਨੇ ਧਰਨੀ ਪੈਂਦੀ ਐ, ਅਸੀਂ ਤਾਂ ਦੋ ਟਾਈਮ ਦਾਲ ਧਰਦੇ ਆ।
ਨੀ ਬਸ ਕਰ, ਤੂੰ ਤਾਂ ਭੈਣੇ ਬਾਹਲੀਆਂ ਚੁਗਲੀਆਂ ਕਰਨ ਲੱਗੀ। ਮੇਰੇ ਕੋਲ ਚੁਗਲੀਆਂ ਕਰਕੇ ਆਈ ਹੈਗੀ ਗਾਪੜਾ ਹੁਣ ਮੇਰੇ ਕੋਲ ਮਾਰ, ਤੇਰੇ ਨਾਲ ਤੇ ਮੈਂ ਲੜਨ ਆਈ ਹੈਗੀ। ਬਾਹਲੀ ਚਲਾਕ ਤੂੰ ਬਣਦੀ ਐ। ਏਦੂ ਮੁੜ ਕੇ ਮੈਂ ਤੇਰੇ ਘਰੋਂ ਦਾਲ ਵੀ ਨੀ ਜਾਂਦੀ। ਕੀ ਤੇਰੀ ਸੜੀ ਜਿਹੀ ਦਾਲ ਹੁੰਦੀ ਐ, ਭੋਰਾ ਤੂੰ ਸਵਾਦ ਨਹੀਂ ਬਣਾਉਂਦੀ ਦਾਲ।
ਨੀ ਬੱਲੇ ਬੱਲੇ, ਨੀ ਖਾ ਕੇ ਮੇਰੀ 1.5 ਕੁਆਂਟਲ ਦਾਲ ਅੱਜ ਮੈਨੂੰ ਤੂੰ ਹਾਂ ਕਹਿੰਨੀ ਆ।
ਨੀ ਕਿੱਥੇ ਡੂਢ ਕੁਆਂਟਲ ਭੋਰਾ ਦਾਲ ਪਾਉਣੀ ਐ ਤੂੰ?
ਬਸ ਨੀ ਬਸ, ਬਹਿ ਜਾ। ਤੇ ਭੋਰਾ ਦਾਲ ਪਾਉਣੀ, ਤੈਨੂੰ ਮੰਗਣ ਵਾਲੀ ਨੂੰ ਸ਼ਰਮ ਚਾਹੀਦੀ ਐ। ਨੀ ਵਧੀਆ ਹੋ ਗਿਆ।
ਨੀ ਕੋਈ ਨੀ, ਤੂੰ ਵੀ ਬਥੇਰਾ ਕੁਛ ਲੈ ਕੇ ਜਾਨੀ ਆ।
ਨੀ ਮੇਰੀ ਗੱਲ ਸੁਣ ਲਾ, ਮੈਂ ਤਾਂ ਉਹ ਕਹਿੰਦਾ ਵਧੀਆ ਹੋ ਗਿਆ ਸਮਾਂ ਮੈਂ ਤੇਰੀ ਚੁਗਲੀ ਕਰ ਆਈ। ਨੀ ਕੰਮ ਲੱਗ ਜਾਏਗੀ ਮਾੜੇ ਮੋਟੇ। ਨੀ ਕੰਮ ਕੀ ਕਰਦੀ ਐ?
ਹਾਂ, ਆਹ ਦੇਖ ਆ ਗਈ ਨਾ ਗੱਲ ਤੇ।
ਪਸ਼ੂਆਂ ਨੂੰ ਨੀਰਾ ਪਾਉਂਦੀ ਨੀ।
ਗੱਲ ਸੁਣ ਲਾ, ਆ ਗਈ ਨਾ ਗੱਲ ਤੇ। ਕਹਿੰਦੀ ਐ ਕਿ ਮੈਂ ਚੁਗਲੀ ਕਰੀ। ਪਹਿਲਾਂ ਮੈਨੂੰ ਕਹਿੰਦੀ ਕਰਕੇ ਨਹੀਂ ਆਈ, ਹੁਣ ਕਿਵੇਂ ਆ ਗਈ?
ਨੀ ਚੁਗਲੀ ਕਿੱਥੋਂ ਕਰਕੇ ਆਈ ਆ? ਤਾਂ ਸਵੈ ਕੇ ਗੱਲ ਕਰਦੇ ਆ। ਹੁਣ ਵਿਹਲੜ ਤੀਵੀਂ ਦੀ ਅਗਲਾ ਸਵੈ ਕੇ ਗੱਲ ਹੀ ਕਰਦਾ ਹੁੰਦਾਗਾ।
ਬਸ ਕਰ, ਬਸ ਕਰ, ਕੱਲੀ ਤੂੰ ਹੀ ਕੰਮ ਹੀ ਕਰਨਾ, ਵੱਧ ਕੰਮ ਕਰਦੀ ਆ।
ਹਾਂ ਕੰਮ ਕਰਦੀ ਐ, ਦਾਲ ਦਾ ਭੋਰਾ ਤਾਂ ਧਰਦੀ ਨੀ। ਨੀ ਮੇਰੀ ਗੱਲ ਸੁਣ, ਸਾਲਾ ਸੋਡੇ ਵਾਲਾ ਤੜੇ ਤੜੇ ਤੈਨੂੰ ਰੋਜ਼ ਕੁੱਟ ਧਰਦਾ। ਨੀ ਮਰ ਜਾਣਾ, ਦਾਲ ਪਿੱਛੇ ਕੁੱਟ ਲਿਆ ਕਰੇ।
ਹੋਰ ਬਸ ਕਰ, ਬਸ ਕਰ, ਬਸ ਕਰ, ਨੀ ਬਸ ਕਰ। ਤੇ ਕੱਲਾ ਮੇਰੇ ਵਾਲਾ ਕੋਈ ਨੀ ਕੁੱਟਦਾ, ਤੈਨੂੰ ਤਾਂ ਰੋਜ਼ ਹੀ ਕੁੱਟਦਾ ਗਾ, ਮੇਰੇ ਤਾਂ ਕਦੇ ਕਦੇ ਪੈਂਦੀਆਂ ਨੇ।
ਨੀ ਉਹੀ ਤਾਂ ਗੱਲ ਐ, ਮਰ ਜਾਣੇ ਨੂੰ ਐਡਾ ਕੌਲਾ ਭਰ ਕੇ ਦਾਲ ਤਾਂ ਦਿੰਨੀ ਐ, ਤਾਂ ਵੀ ਕੁੱਟ ਦਿੰਦਾ। ਨੀ ਤੇਰੇ ਵਾਲਾ ਤਾਂ ਚੰਗਾ ਜਾਣ ਕੁੜੇ, ਤੂੰ ਦਾਲ ਵੀ ਨੀ ਦਿੰਦੀ, ਉਹ ਤਾਂ ਵੀ ਨੀ ਕੁੱਟਦਾ। ਨੀ ਪਰੇ ਹੋ ਜਾ, ਨੀ ਕੰਮ ਕਰ ਲੈਣ ਤੇ ਮੇਰਾ ਵੀ ਛਡਾਉਣ ਆ ਗਈ।
ਚੰਗਾ ਨੀ ਬਸ ਕਰ, ਤੇਰੇ ਨਾਲ ਤਾਂ ਮੈਂ ਲੜਨ ਆਈ ਸੀ, ਤੇਰੀ ਗੁੱਤ ਜੀ ਨੂੰ ਬਟਾ ਦੇਣ ਆਈ ਸੀ ਮਾੜਾ, ਤੇ ਮੈਂ ਕਿਹਾ ਦੇ ਕੇ ਆਵਾਂ ਗੁੱਤ ਨੂੰ ਬਟਾ।
ਹਾਂ ਤੂੰ ਮੇਰੇ ਨੇੜੇ ਹੋ ਕੇ ਦੇਖ, ਫੜ ਕੇ ਗੋਡਿਆਂ ਥੱਲੇ ਦੇ ਲੂੰ।
ਨੀ ਬਸ ਕਰ, ਬਸ ਕਰ, ਮੇਰੇ ਪਿਓ ਦੀ ਸਾਲੀ ਨੂੰ ਮੈਂ ਦੇ ਲੂੰ ਗੋਡਿਆਂ ਥੱਲੇ।
ਨੀ ਮੇਰੇ ਲੱਗਦੇ, ਮੇਰੀ ਗੱਲ ਸੁਣ ਲੈ, ਤਾਂ ਹੀ ਕਿਸੇ ਨੇ ਆਖਿਆ ਸੀਗਾ, ਕਹਿੰਦੇ ਦਰਾਣੀਆਂ ਜਠਾਣੀਆਂ ਦਾ ਪਿਆਰ ਹਮੇਸ਼ਾ ਨਹੀਂ ਨਿਭਦਾ ਹੁੰਦਾਗਾ।
ਆਹੋ ਆਹੋ, ਨਹੀਂ ਨਿਭਦਾ ਹੁੰਦਾ, ਤੇਰੇ ਨਾਲ ਕੌਣ ਪਿਆਰ ਨਿਭਾ ਦੂਗਾ? ਤੂੰ ਤਾਂ ਬਾਹਲੀ ਚੁਗਲਖੋਰ ਆ, ਤੂੰ ਤਾਂ ਲੋਕਾਂ ਨੂੰ ਮੇਰੀਆਂ ਚੁਗਲੀਆਂ ਕਰਦੀ ਆ।
ਆਹੋ ਮੈਂ ਤਾਂ ਹੁਣ ਐ ਮੂੰਹ ਨਹੀਂ ਕਰਦੀ ਤੇਰੇ ਕੰਨੀ। ਮੈਂ ਤਾਂ ਹੁਣ ਐ ਕਰਕੇ ਟੱਪਿਆ ਕਰੂੰਗੀ ਤੇਰੇ ਕੰਨੀ ਨਾਲੇ।
ਤੂੰ ਤਾਂ ਬਾਹਲੀ ਚੁਗਲਖੋਰ ਆ ਨੀ, ਥਾਂ ਥਾਂ ਮੇਰੀਆਂ ਚੁਗਲੀਆਂ ਕਰਦੀ। ਬਸ ਨੀ, ਤੂੰ ਤਾਂ ਸਿਰੇ ਦੀ ਚੁਗਲਖੋਰ ਆ।
ਨੀ ਕੀ ਕਰਤੀ ਨੀ ਚੁਗਲ ਤੇਰੀ?
ਐਦੂ ਮੁੜ ਕੇ ਨਾ ਤੇਰੇ ਕੋਲ ਕੋਈ ਗੱਲ ਕਰਾਂ, ਨਾ ਮੈਂ ਤੁਹਾਡੇ ਘਰੇ ਆਵਾਂ। ਬਸ ਨੀ, ਤੇਰੇ ਨਾਲ ਤਾਂ ਅੱਜ ਤੋਂ ਬਾਅਦ ਮੇਰੀ ਟੁੱਟ ਫੁੱਟ ਆ ਭੈਣੇ, ਬਸ ਮੈਂ ਨਹੀਂ ਆਉਂਦੀ ਤੇਰੇ ਘਰੇ।
ਨੀ ਮੇਰੀ ਗੱਲ ਸੁਣ ਲੈ, ਆ ਮੇਰੀ ਸੱਸ ਨੇ ਮੈਨੂੰ ਪਿਆਲਾ ਦਿੱਤਾ ਸੀਗਾ, ਮੈਂ ਤਾਂ ਕੰਮ ਲੱਗ ਗਈ। ਆ ਤੇਰੇ ਵਾਰੀ ਪਤਾ ਨਹੀਂ ਕੀ ਸੱਸ ਨੇ ਤੈਨੂੰ ਗੋਹਾ ਪਾ ਕੇ ਖਵਾਤਾ।
ਤੈਨੂੰ ਖਵਾਇਆ ਹੋਊਗਾ ਗੋਹਾ, ਮੈਨੂੰ ਤਾਂ ਕੋਈ ਨਹੀਂ ਖਵਾਇਆ ਗੋਹਾ।
ਨੀ ਮੇਰੀ ਗੱਲ ਸੁਣ ਲੈ, ਤੂੰ ਕੀ ਮੇਰੇ ਮੋਗੇ ਚਿੱਟ ਲਾਤੀ ਫੇਰ?
ਬਸ ਕਰ, ਬਸ ਕਰ, ਤੂੰ ਕੀ ਲਾਤੀ ਫਿਰ? ਐਦੂੰ ਮੁੜ ਕੇ ਸਾਡੇ ਘਰੇ ਨਹੀਂ ਆਉਂਦੀ ਮੈਂ, ਨਾ ਸਾਡੇ ਘਰੇ ਕੋਈ।
ਨੀ ਚੰਗਾ, ਦਾਲ ਨਾਲ ਰੋਟੀ ਖਾਣ ਲੱਗ ਜਾ।
ਕੋਈ ਨੀ, ਕੋਈ ਨੀ, ਤੇਰੇ ਨਾਲ ਚੰਗੀ ਦਾਲ ਚੁਗਲੀ ਚਾਗਲੀ ਐਦੂੰ ਮੁੜ ਕੇ ਮੈਥੋਂ ਨਾ ਸੁਣਨਾ ਹਾਂ, ਲੈ।
ਨੀ ਵਗ ਜਾ, ਵਗ ਜਾ। ਨੀ ਤੂੰ ਕੀ ਕਰ ਦੇਂਗੀ? ਹਾਂ, ਤੂੰ ਕੀ ਕਰ ਦੇਂਗੀ?
ਮੰਮੀ ਫੜਾ ਕੈਮਰਾ। ਲੈ, ਆ ਆਉਂਦੀ ਆ ਕੁੜੀ ਜੀ।
ਸਤਿ ਸ੍ਰੀ ਅਕਾਲ ਚਾਚੀ, ਕਿਵੇਂ ਆਂਗੀ?
ਠੀਕ ਆ ਨੀ, ਬਸ ਕਰ, ਮੈਂ ਤਾਂ ਜਾਨੀ ਆਂ ਆਪਦੇ ਘਰੇ, ਮੈਂ ਤਾਂ ਬਥੇਰਾ ਲੜ ਕੇ ਆਈ ਆ ਤੇਰੀ ਤਾਈ ਜੀ ਨਾਲ।
ਇਹ ਤਾਂ ਲੜਦੀ ਰਹਿੰਦੀ ਆ, ਇਹਦਾ ਕੀ ਕਹਿਣਾਗਾ?
ਹੋਰ ਨੀ ਭੈਣੇ, ਤਾਂ ਬਾਹਲਾ ਲੜਦੀ ਆ, ਪੁੱਛੀ ਨਾ। ਚੰਗਾ, ਮੇਰੇ ਨਾਲ ਬਾਹਲੀ ਭਕਾਈ ਜੀ ਮਾਰ, ਮੈਂ ਤਾਂ ਬਥੇਰੀ ਭਕਾਈ ਮਾਰ ਕੇ ਆਈ ਉਹਦੇ ਨਾਲ। ਤੂੰ ਨੀ ਮੇਰੀਆਂ ਬਾਹਲੀਆਂ ਚੁਗਲੀਆਂ ਕਰਦੀ ਆ ਇਹ।
ਇਹ ਤਾਂ ਬਾਹਲੀਆਂ ਕਰਦੀ ਹੈਗੀਆਂ।
ਮੈਨੂੰ ਪਤਾ ਹੀ ਸੀ ਇਹਦਾ ਤਾਂ।
ਤੇਰੀਆਂ ਕੀ, ਤੇ ਹੋਰ ਵੀ ਕਿਸੇ ਦੀਆਂ ਕਰਦੀ ਹੈਗੀ, ਮੇਰੇ ਕੋਲ ਤਾਂ ਬਾਹਲੀਆਂ ਕਰਦੀ ਹੈ। ਤੇ ਬਸ ਸੱਚ ਤੁਸੀਂ ਲੜ ਕਾਹਦੇ ਪਿੱਛੇ ਪਈਆਂ?
ਨੀ ਇਹ ਮੇਰੀ ਚੁਗਲੀ ਘਰੇ ਆਈ ਭੈੜੀਏ, ਮੈਨੂੰ ਲੱਗਦਾ ਹੁਣ ਤੇਰੇ ਕੋਲ ਵੀ ਕਰਦੀ ਹੂੰ ਮੇਰੀਆਂ ਚੁਗਲੀਆਂ, ਹਨਾ?
ਮੇਰੇ ਕੋਲ ਤਾਂ ਵਾਧੂ ਕਰਦੀ ਹੈਗੀ।
ਚੰਗਾ, ਮਾੜਾ ਜਿਹਾ ਉਰਾਂ ਹੋ ਕੇ ਦੱਸ ਦੇ ਮੈਨੂੰ ਕੀ ਕਰਦੀ ਹੈ ਤੇਰੇ ਨਾਲ ਚੁਗਲੀਆਂ।
ਆਇਆ ਫਿਰ ਅੰਦਰ ਚੱਲ।
ਅੰਦਰ ਅੰਦਰ ਤਾਂ ਕੀ, ਇਹਨਾਂ ਦੇ ਘਰ ਤਾਂ ਮੈਂ ਵੜਦੀ ਨਹੀਂ ਹੈਗੀ। ਮੈਂ ਤਾਂ ਕਿਹਾ ਹੀ, ਮੈਂ ਕਿਹਾ ਤੁਹਾਡੇ ਘਰ ਨਹੀਂ ਵੜਦੀ। ਐਸੀ ਦੱਸ ਦੇ ਕੀ ਚੁਗਲੀਆਂ ਕਰਦੀ ਹੈ ਤੂੰ, ਫਿਰ ਵਗ ਜੀ ਅੰਦਰ ਫਿਰਦੀ ਆ। ਬਾਹਲੀ ਰੋਡੀ ਲੱਗੀ ਆ।
ਉਹ ਤਾਂ ਮੈਨੂੰ ਕਹਿੰਦੀ ਇਹ ਤਾਂ ਡੱਕਾ ਨਹੀਂ ਤੋੜਦੀ ਗੀ ਤੇ ਦਾਲ ਵੀ ਸਾਡੇ ਘਰੋਂ ਲੈ ਕੇ ਜਾਂਦੀ ਆ।
ਉਹ ਮੈਂ ਮਰ ਜਾ, ਐ ਕਹਿੰਦੀ ਸੀ?
ਤੇ ਹੋਰ ਵੀ ਮੇਰੇ ਕੋਲ ਵਾਧੂ ਚੁਗਲੀਆਂ ਕਰਦੀ ਆ।
ਮੈਨੂੰ ਪਤਾ ਹੀ ਸੀਗਾ, ਮੈਨੂੰ ਪਤਾ ਹੀ ਸੀਗਾ, ਇਹ ਤਾਂ ਬਾਹਲੀ ਚੁਗਲਖੋਰ ਆ ਗਈ, ਇਹ ਤਾਂ ਚੁਗਲਖੋਰ ਸਿਰੇ ਦੀ। ਮੈਂ ਤਾਂ ਕਿੱਧਰੋਂ ਇਹਨਾਂ ਦੇ ਘਰੇ ਆਉਣ ਲੱਗ ਗਈ। ਮੈਂ ਤਾਂ ਮਾੜੀ ਜਿਹੀ ਭੋਰਾ ਦਾਲ ਕੀ ਲੈ ਗਈ ਇੱਕ ਦਿਨ, ਤੇ ਕਹਿੰਦੀ ਤੂੰ ਸਾਡੇ ਘਰ ਰੋਜ਼ ਦਾਲ ਲੈਣ ਆ ਜਾਂਦੀ ਹੈ। ਭੈਣੇ ਨੇ ਤਾਂ ਮੈਨੂੰ ਟਕਾ ਲਿਆ। ਮੈਂ ਤਾਂ ਅੱਜ ਲੜੀ, ਸਾਰੇ ਪਿੰਡ ਦੀਆਂ ਚੁਗਲੀਆਂ ਮੈਨੂੰ ਕਹੂਗੀ ਆ ਕਿ ਮੇਰੇ ਨਾਲ ਤੂੰ ਮੈਨੂੰ ਉਹਨਾਂ ਦੀ ਗੱਲ ਦੱਸ ਕੇ ਜਾਈਂ, ਮੈਨੂੰ ਫਲਾਨਿਆਂ ਦੀ ਗੱਲ ਦੱਸ ਕੇ ਜਾਈਂ, ਮੈਨੂੰ ਧਿਉਂਕਿਆਂ ਦੀ ਗੱਲ ਦੱਸ ਕੇ ਜਾਈਂ। ਇਹ ਤਾਂ ਬਾਹਲੀ ਖਰਾਬ ਆ ਗਈ, ਇਹ ਤਾਂ ਬਾਹਲੀ ਖਰਾਬ ਜਨਾਨੀ ਆ, ਘਰੇ ਕੰਮ ਕਰਦੀ ਨੀ, ਸਾਰਾ ਦਿਨ ਆਪਦੇ ਬੰਦੇ ਤੋਂ ਛਿੱਤਰ ਖਾਂਦੀ ਆ, ਰੋਜ਼ ਕੁੱਟ ਸੁੱਟਦਾ, ਰੋਜ਼ ਕੁੱਟ ਸੁੱਟਦਾ। ਚੰਗਾ ਹੋ ਗਿਆ ਤਾਂ ਹੈ ਹੀ ਛਿੱਤਰਾਂ ਨੂੰ ਲੈ।
ਮੈਨੂੰ ਤਾਂ ਕਹਿੰਦੀ ਨਾ ਤਾਂ ਉਹਨੂੰ ਕੋਈ ਦਾਲ ਧਰਨੀ ਆਉਂਦੀ ਆ, ਨਾ ਰੋਟੀਆਂ ਪਕਾਉਣੀਆਂ
ਹੋਰ ਹੋਰ, ਇਹੀ ਪਕਾ ਕੇ ਦੇ ਕੇ ਆਉਂਦੀ ਆ ਰੋਟੀਆਂ। ਨਹੀਂ ਨਹੀਂ, ਚੰਗਾ ਹੋ ਗਿਆ ਤਾਂ ਬੰਦਾ ਰੋਜ਼ ਕੁੱਟ ਸੁੱਟਦਾ। ਮੈਨੂੰ ਤਾਂ ਲੱਗਦਾ ਹੁਣ ਵੀ ਰੌਲਾ ਜਿਹਾ ਪਈ ਜਾਂਦਾ, ਕਿਤੇ ਹੁਣ ਵੀ ਨਾ ਢਾਹ ਰੱਖੀ ਹੋਵੇ। ਵਧੀਆ ਹੋ ਗਿਆ ਢਾਹ ਰੱਖੀ ਹੋਵੇ।
ਇੱਕ ਦਿਨ ਭਾਈ ਮੈਂ ਛਡਾਉਣ ਆਈ, ਇਹਨੇ ਤਾਂ ਮੇਰੀ ਤਾਂ ਹਾਸੀ ਮਾਰ ਕੇ।
ਨਾ ਨਹੀਂ ਨਹੀਂ, ਛਡਾਉਣ ਨਾ ਆਇਆ ਕਰ ਤੂੰ ਵੀ ਅੱਡ, ਤੂੰ ਇਧਰੋਂ ਲੂਤ ਆ ਜਾਨੀ ਛਡਾਉਣ, ਇਹ ਤੂੰ ਮੁੜ ਕੇ ਛਡਾਉਣ ਨਾ ਆਈ ਇਹਨੂੰ, ਇਹਦੇ ਪਹਿਲਾਂ ਦੇ ਛਿੱਤਰ ਸਮਾਰ ਕੇ ਚੰਗਾ।
ਮੈਂ ਤਾਂ ਕਹਿੰਦੀ ਹਾਂ, ਮੈਂ ਕਦੋਂ ਛਡਾਉਣੀ, ਮੈਨੂੰ ਤਾਂ ਆਇਆ ਵੀ ਹੋਰ ਕਹਿਣ ਇਹਦੇ।
ਇਹ ਮੇਰੀਆਂ ਚੁਗਲੀਆਂ।
ਸਟਾਰਟ।
ਨੀ ਭਾਬੀ, ਆ ਤੇਰਾ ਉਹ ਵੀ ਉੱਠ ਖੜਿਆ ਮੁੰਡਾ ਵੀ।
ਹੋਰ ਨੀ ਭੈਣੇ, ਵੀ ਉੱਠ ਖੜਿਆ, ਪੁੱਛੀ ਨਾ। ਚੰਗਾ, ਮੈਂ ਤਾਂ ਘਰੇ ਜਾਂਦੀ ਹੈਗੀ, ਮੈਂ ਤਾਂ ਇਹਨਾਂ ਦੇ ਘਰੇ ਵੜ ਕੇ ਰਾਜੀ ਨਹੀਂ ਹੈਗੀ। ਮੈਨੂੰ ਤਾਂ ਕਿੱਧਰੋਂ ਤੂੰ ਅੰਦਰ ਵਾੜ ਲਿਆ। ਫਿਰ ਮੈਂ ਤਾਂ ਕਹਿ ਕੇ ਆਈ ਸੀ, ਮੈਂ ਕਿਹਾ ਤੁਹਾਡੇ ਨਹੀਂ ਵੜਦੀ ਮੈਂ। ਜਾ ਵਗ ਜਾ, ਵਗ ਜਾ, ਤੂੰ ਕੀ ਕਰਨ ਜਾਂਦੀ ਆ? ਚੰਗਾ, ਇਹਦੇ ਕੋਲ ਬਾਹਰ ਚਰਨ ਖੜੀ ਹੈ ਨਹੀਂ ਕਿਸੇ ਕੰਮ ਦੀ। ਚੰਗਾ, ਮੈਂ ਜਾਂਦੀ ਹਾਂ।
ਤੁਹਾਨੂੰ ਤਾਂ ਮੈਂ ਲੜਾਉਂਗੀ ਦੋਨੀ ਦਰਾਣੀ ਜਠਾਣੀ ਨੂੰ। ਹੁਣ ਮੈਂ ਉਹਨੂੰ ਜਾ ਕੇ ਲੁੱਤੇ ਲਾਉਣੀ ਆ। ਨੀ ਭਾਬੀ, ਕੀ ਕਰੀ ਜਾਂਦੀ ਹੈਗੀ?
ਨੀ ਕੁਛ ਨਹੀਂ ਕਰਦੀ, ਮੈਂ ਤਾਂ ਨਾ ਜਵਾਕ ਦੇ ਵਿਚਾਰੇ ਦੇ ਨਾ ਕੱਛੀ ਜਿਹੀ ਪਾਈ ਸੀਗੀ ਤੇ ਪੁੱਛ ਨਾ, ਮੇਰਾ ਤਾਂ ਨਾ ਬਲੱਡ ਵਧਾ ਕੇ ਰੱਖਤਾ।
ਕੀ ਹੋ ਗਿਆ ਨੀ?
ਨੀ ਆਹ ਵੇਖ, ਤੇਰੀ ਮਾਂ ਦੂਜੀ ਉਹ ਚਾਚੀ, ਤੇ ਮੇਰੀ ਗੱਲ ਸੁਣ, ਇੰਨਾ ਲੜ ਕੇ ਗਈ ਹੈ ਮੇਰੇ ਨਾਲ ਤਾਂ ਦੇਸਾਂ ਦਾ ਪੁੱਛ ਨਾ।
ਨੀ ਮੇਰੀ ਗੱਲ ਸੁਣ, ਆ ਬਲਾਂ ਲੜ ਕੇ ਗਈ ਆ ਭੈਣੇ ਲੜਾਕੋ ਮੇਰੇ ਨਾਲ ਤਾਂ। ਨੀ ਮੈਂ ਤਾਂ ਇਹਨਾਂ ਦੇ ਗਈ ਸੀ ਭੰਤੂ ਕੇ, ਨੀ ਮੈਂ ਤਾਂ ਸਵਾਈ ਕੇ ਗੱਲ ਕਰਿਆ ਈ, ਉਹ ਬੋਲਦੀਆਂ ਐ। ਨੀ ਗੱਲ ਸੁਣ, ਨੀ ਭੈਣੇ ਦੋ ਦੋ ਟਾਈਮੀ ਦਾਲ ਧਰੇ ਬਿਨਾਂ ਨੀ ਸਰਦਾ, ਨੀ ਆਹ ਕਿਵੇਂ ਸਾਰਦੇ ਨਾ। ਨੀ ਮੈਂ ਆਖਿਆ ਭੈਣੇ ਉਹੀ ਗੱਲ ਫਿਰ ਰੋਜ਼ ਮੇਰੇ ਤੋਂ ਜਾ ਕੇ ਲਿਆਉਂਦੀ ਹੈਗੀ, ਹੁਣ ਮੇਰੇ ਤੋਂ ਜਦੋਂ ਲਿਆਉਂਦੀ ਹੈ ਭਾਈ ਆਪ ਹੀ ਸਰ ਜਾਂਦਾ ਗਾ ਧਰੇ ਬਿਨਾਂ ਤਾਂ। ਭੈਣੇ ਇੰਨੀ ਲੜਾਈ ਪਈ ਸਾਨੂੰ ਤਾਂ, ਮੈਨੂੰ ਤਾਂ ਐ ਸਮਝ ਨਹੀਂ ਆਉਂਦੀ ਨੀ ਸਾਨੂੰ ਚੁਗਲਖੋਰ ਲੜਾ ਕਿਹੜਾ ਗਿਆ।
ਚੁਗਲਖੋਰ ਕੀ, ਇਹ ਤਾਂ ਬਾਲਾ ਹੀ ਤੇਰੀਆਂ ਚੁਗਲੀਆਂ ਕਰਦੀ ਆ ਮੇਰੇ ਕੋਲ।
ਨੀ ਸੱਚੀ?
ਹਾਂ, ਬਲਾ ਹੀ ਚੁਗਲੀਆਂ ਕਰਦੀ ਆ, ਮੈਨੂੰ ਤਾਂ ਕਹੂਗੀ ਅਕੇ ਨਾਲੇ ਤਾਂ ਤੁਹਾਡੇ ਦਾਲ ਲੈ ਕੇ ਆਂਦੀ ਆ, ਨਾਲੇ ਕਹਿੰਦੇ ਭੋਰਾ ਸਵਾਦ ਦਾਲ ਨਹੀਂ ਹੁੰਦੀ, ਨੱਕ ਮਾਰ ਕੇ ਖਾਂਦੀ ਆ ਮੈਂ ਤਾਂ।
ਬੂ ਮੈਂ ਮਰ ਜਾ, ਹਾਏ ਮੈਂ ਮਰ ਜਾ, ਬੂ ਮੈਂ ਮਰ ਜਾ, ਬੂ 5 ਕੁਆਂਟਲ ਦਾਲ ਖਾ ਗਈ ਮੇਰੀ, ਹੱਦ ਹੋਈ ਖੜੀ ਹੈ ਜਮਾ। ਚੱਲ ਕੋਈ ਨਹੀਂ, ਹੁਣ ਆਉਣ ਦੇ, ਹੁਣ ਪੈਣ ਦੇ ਲੋੜ ਇਹ ਅੱਜ ਤਾਂ ਲੜ ਕੇ ਵਗ ਗਈ, 2 ਦਿਨਾਂ ਨੂੰ ਬੋਲਣ ਲੱਗ ਜੂਗੀ।
ਬੋਲਣ ਲੱਗ ਜੂ ਤੂੰ ਉਹਨੂੰ ਦਈ ਨਾ। ਤੇ ਮੈਨੂੰ ਤਾਂ ਭਈ ਅੱਜ ਮੈਂ ਆਉਂਦੀ ਸੀਗੀ ਜਦੋਂ ਉਹਦਾ ਘਰ ਵਾਲਾ ਤੜੇ ਤੜੇ ਕੁੱਟੀ ਜਾਵੇ।
ਅੱਛਾ, ਨਹੀਂ ਸੱਚੀ?
ਹਾਂ
ਹਾਏ ਮੇਰੇ ਤਾਂ ਮਨ ਨੂੰ ਸ਼ਾਂਤੀ ਮਿਲ ਗਈ, ਮੈਂ ਤਾਂ ਕਹਿੰਦੀ ਇਹਨੂੰ ਹੋਰ ਕੁੱਟੇ। ਨਹੀਂ ਸੱਚੀ ਕੁੱਟੀ ਜਾਂਦਾ ਸੀ? ਨਹੀਂ ਗੱਪ ਤਾਂ ਨਹੀਂ ਮਾਰਦੀ ਕਿਤੇ, ਝੂਠੀ ਨਾ ਹੋਵੇ ਖਬਰ।
ਹਾਂ, ਝੂਠੀ ਕਿਉਂ ਹੋਊਗੀ, ਮੈਂ ਜਦੋਂ ਕਹਿੰਦੀ ਸੱਚੀ ਹੋਊਗੀ ਉਹ।
ਨਹੀਂ ਮੇਰੀ ਗੱਲ ਸੁਣ, ਸੁਭਾਅ ਜਿਹਾ ਤਾਂ ਮੈਨੂੰ ਵੀ ਤੇਰਾ ਵੀ ਮੈਨੂੰ ਉਸੇ ਵਰਗਾ ਹੀ ਲੱਗਦਾ ਗਾ।
ਸੁਭਾਅ ਮੇਰਾ ਉਸੇ ਵਰਗਾ ਲੱਗਦਾ, ਮੈਂ ਤਾਂ ਉਹੀ ਜੁੱਤੀ ਵਰਗੀ ਵੀ ਨੀ ਗੀ।
ਹੋਰ ਨਹੀਂ ਮੇਰੀ ਗੱਲ ਸੁਣ ਲੈ, ਮੈਂ ਨਹੀਂ ਮੇਰੀ ਗੱਲ ਸੁਣ, ਚੱਲ ਮੈਂ ਕੀ ਕਰਾਉਣਾ ਤੂੰ ਘਰੇ ਵਾੜ ਕੇ ਕੋਈ ਚੁਗਲੀ ਕੱਪਾ ਖਬਰਸਾਰ ਮੈਨੂੰ ਤੂੰ ਲਿਆ ਕੇ ਦੇ ਦਿਆ ਕਰੀ ਫਿਰ, ਹੋਰ ਕੀ ਹੈ।
ਹੋਰ ਮੇਰਾ ਤਾਂ ਆਪ ਚੁਗਲੀਆਂ ਬਿਨਾਂ ਢਿੱਡ ਨੀ ਹੌਲਾ ਹੁੰਦਾ ਵਾ।
ਨਹੀਂ ਮੇਰੀ ਗੱਲ ਸੁਣ, ਫਿਰ ਤੇਰੀ ਤਾਂ ਉਮਰ ਹੀ ਇਸ ਹਿਸਾਬ ਕੁਛ ਨਹੀਂ, ਜਿੱਦਣ ਤੂੰ ਬੁੜੀ ਹੋਏਂਗੀ ਮੈਨੂੰ ਤਾਂ ਲੱਗਦਾ ਤੂੰ ਪਿੰਡ ਉਜਾੜ ਦੇਂਗੀ ਚੁਗਲੀਆਂ ਕਰ ਕਰ।
ਉਹ ਤਾਂ ਕੋਈ ਨਾ, ਸੱਚ ਐਣੇ ਤਾਂ ਬਾਬੇ ਤੋਂ ਤਵੀਤ ਲਿਆਉਂਦੀ ਸੀਗੀ ਤੇ ਉਹਦੇ ਨਾਲ ਆਪਦੀਆਂ ਬਾਲੀਆਂ ਧਰਿਆ ਈ।
ਹਾਏ ਬੂ ਮੈਂ ਮਰ ਜਾ, ਮੈਨੂੰ ਤਾਂ ਐਂ ਲੱਗਦਾ ਇਹ ਤਵੀਤ ਵੀ ਮੇਰੇ ਵਾਸਤੇ ਲਿਆਉਂਦੀ ਹੋਊਗੀ।
ਦੇਖੋ ਫਿਰ,
ਨਹੀਂ ਮੇਰੇ ਵਾਸਤੇ ਪਰ ਇਹ ਤਵੀਤ ਕੀ ਲਿਆਉਂਦੀ ਹੋਊ, ਮੇਰਾ ਤਾਂ ਇਹਨੂੰ ਸੁੱਖ ਸੀ, ਰੋਜ਼ ਦਾਲ ਧਰੀ ਧਰਾਈ ਦਿੰਦੀ ਸੀਗੀ।
ਮੇਰੇ ਕੋਲ ਤਾਂ ਬਾਲੀਆਂ ਚੁਗਲੀਆਂ ਕਰਦੀ ਹੈਗੀ ਉਹ ਤੇਰੀਆਂ।
ਬੂ ਮੈਂ ਮਰ ਜਾ, ਨਹੀਂ ਮੈਂ ਤਾਂ ਐਂ ਕਰਦੀ ਆ, ਤੂੰ ਮੇਰੇ ਨਾਲ ਚੱਲ, ਆਪਾਂ ਦੋਨੇ ਪੁੱਛਾ ਪੁਛਾਈ ਕਰਨ ਜਾਂਦੀਆਂ।
ਨਾ ਨਾ, ਪੁੱਛਾ ਬਿਠਾਈ ਤਾਂ ਕੀ ਕਰਨੀ ਹੈਗੀ ਆਪਾਂ ਨੇ,
ਨਹੀਂ ਹੋਰ ਹੁਣ ਜਦੋਂ ਚੁਗਲੀਆਂ ਕਰਦੀ ਐ।
ਚੁਗਲੀਆਂ ਕਾਹਦੀਆਂ ਹੋਈਆਂ ਫਿਰ ਜਦੋਂ ਪੁੱਛਾ ਪੁਛਾਈ ਕਰ ਲਈ।
ਅੱਛਾ ਛਿੱਕਾਂ ਲੱਗ ਗਈਆਂ, ਦਾਲ ਦਾ ਟਾਈਮ ਹੋਇਆ ਪਿਆ, ਉਹੀ ਯਾਦ ਕਰਦੀ ਹੋਊਗੀ ਹੁਣ। ਹੁਣ ਪਤਾ ਲੱਗੂ ਜਦੋਂ ਹੱਥ ਨੇ ਲਾਲ ਮਿਰਚਾਂ ਨਾਲ ਰੋਟੀ ਖਾਧੀ। ਚੱਲ ਕੋਈ ਨਹੀਂ, ਗੱਲ ਸੁਣ, ਅੱਜ ਆਉਣ ਦੇ ਕੋਈ ਨਹੀਂ, ਉਹਨੂੰ ਦਿੰਨੀ ਆ ਤਨੇਸੜੀ, ਹੁਣ ਪੁੱਛਾ ਪੁਛਾਈ ਕਰਨ ਆਈ ਸੀ। ਦੇਖਦੀ ਆ ਆਉਂਦੀ ਕਿ ਨਹੀਂ।
ਚੰਗਾ ਨੀ ਭਾਬੀ, ਮੈਂ ਤਾਂ ਜਾਣੀ ਆ ਕਿ ਮੈਂ ਤਾਂ ਕਵੇਲਾ ਹੋਈ ਜਾਂਦਾ ਗਾ।
ਨਹੀਂ ਮੇਰੀ ਗੱਲ ਸੁਣ, ਇੰਨੀਆਂ ਚੁਗਲੀਆਂ ਦੱਸ ਕੇ ਹੁਣ ਤੂੰ ਜਾਨੀ ਆ? ਚੱਲ ਫਿਰ ਜਾ, ਤੂੰ ਤਾਂ ਜਾ, ਮੈਂ ਹੀ ਦਿੰਨੀ ਉਹਦੀ ਗੁੱਤ ਨੂੰ ਵਟਾ।
ਹੋਰ
ਆਹੋ ਆਉਣ ਦੇ।
ਚੰਗਾ ਹੋ ਗਿਆ, ਇਸ ਤੋਂ ਇਹਨਾਂ ਨੂੰ ਲੜਾਂਗੀ ਪੂਰਾ, ਯੁੱਧ ਚੱਲ ਗਿਆ।
ਹਾਂਜੀ, ਸਤਿ ਸ੍ਰੀ ਅਕਾਲ ਜੀ। ਤੁਹਾਨੂੰ ਸਾਡੇ ਵੀਡੀਓ ਕਿਵੇਂ ਦੀ ਲੱਗਦੀ ਹੈ, ਤੁਸੀਂ ਸਾਨੂੰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਆ ਕਰੋ। ਸਾਡੇ ਚੈਨਲ ਨੂੰ ਤੁਸੀਂ ਸਬਸਕ੍ਰਾਈਬ ਕਰ ਲਓ, ਸਾਡੀਆਂ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਕਰ ਦਿਆ ਕਰੋ ਦੱਬ ਕੇ। ਤੇ ਤੁਹਾਨੂੰ ਕਿਵੇਂ ਜੇ ਲੱਗਦੀਆਂ ਇਹ ਵੀਡੀਓ ਦਰਾਣੀ ਜਠਾਣੀ ਦੀਆਂ ਚੁਗਲੀਆਂ? ਵੈਸੇ ਇਹ ਗੱਲ ਸੱਚ ਵੀ ਹੈ ਵੀ ਦਰਾਣੀ ਜਠਾਣੀ ਦੇ ਕੋਲ ਚੁਗਲੀਆਂ ਤੋਂ ਬਿਨਾਂ ਹੋਰ ਗੱਲਾਂ ਤਾਂ ਉਹਨਾਂ ਨੇ ਕਿਹੜੀਆਂ ਕਰਨੀਆਂ ਹੁੰਦੀਆਂ ਨੇਗੀਆਂ। ਵਧੀਆ ਸਾਫ਼ ਸੁਥਰੀ ਹੁੰਦੀ ਹੈ ਵੀਡੀਓ ਆਪਣੀ, ਐਂਡ ਤੱਕ ਤੁਸੀਂ ਦੇਖਿਆ ਕਰੋ ਤੇ ਵੱਧ ਤੋਂ ਵੱਧ ਆਪਣੀਆਂ ਵੀਡੀਓ ਦੇਖਿਆ ਕਰੋ। ਜਿਵੇਂ ਤੁਸੀਂ ਸਾਨੂੰ ਹੁਣ ਤੱਕ ਪਿਆਰ ਦਿੰਦੇ ਆਏ ਹੋ, ਅੱਗੇ ਵੀ ਐਵੇਂ ਜੁਕਰੀ ਪਿਆਰ ਦਿੰਦੇ ਆਏ ਹੋ। ਵੱਧ ਤੋਂ ਵੱਧ ਛੇਤੀ ਤੋਂ ਛੇਤੀ ਸਾਡਾ ਲੱਖ ਸਬਸਕ੍ਰਾਈਬ ਕਰ ਦਿਓ। ਬਹੁਤ ਬਹੁਤ ਜੀ ਤੁਹਾਡਾ ਧੰਨਵਾਦ। ਸਤਿ ਸ੍ਰੀ ਅਕਾਲ।